ਤੇ ਅਗਲੇ ਮੈਚ ਦੀਆਂ ਟੀਮਾਂ ਨੇ ਜਿਹੜੀਆਂ ਕਾਲਾ ਮਾਲਾ ਛਾਪਾ ਮਹਿਮਦ ਵਾਲੀਏ ਜੋਤੇ ਦੀ, ਬਿੱਟੂ ਦਾ ਹਰ ਇੱਕ ਜੱਫਾ 1000 ਦਾ ਖਾੜਕੂ ਕਹਿੰਦਾ ਹੈ। ਔਰ ਸਾਹਮਣੇ ਮਹਿਮਦਵਾਲ ਦੇ ਜੋਤੇ ਦੀ ਕਬੱਡੀ ਆ।
ਓ ਬੱਲੇ ਬੱਲੇ।
ਬਿੱਟੂ ਦੁਗਾਲ, ਆਓ ਬਿੱਟੂ ਦੁਗਾਲ, ਬਿੱਟੂ ਦੁਗਾਲ ਦੀ ਧਰਤੀ ਨਰਿੰਦਰ ਰਾਮ।
ਦੁਗਾਲ। ਬਿੱਟੂ ਦੁਗਾਲ।
ਵੱਜਦੇ ਹੋਏ ਪੰਪ, ਵੱਜਦੇ ਹੋਏ ਪੰਪ ਬਾ ਓਏ ਦੁਗਾਲ ਵਾਲਿਆ, ਇੱਕ ਪਾਸੇ ਚੜ੍ਹਦੀ ਵਰੇਸ ਹੈ, ਦੂਜੇ ਪਾਸੇ ਤਜਰਬਾ।
ਪਟਿਆਲੇ। ਓ ਭਾਈ ਤਾੜੀ ਜ਼ੋਰਦਾਰ।
ਹਾਂ, ਦੁਗਾਲ ਵਾਲਾ ਬਿੱਟੂ ਹੈ। ਉਹ ਦਿੱਤਾ ਨਿਆਰਾ ਬਿੱਟੂ ਨੇ ਜੱਫੇ ਨੇ ਕਿ ਨਹੀਂ?
ਵਿੱਕੀ ਆਸਟ੍ਰੇਲੀਆ 500 ਦੁਗਾਲ ਵਾਲੇ ਬਿੱਟੂ ਲਈ।
1000 ਰੁਪਇਆ ਕਿੰਦੀ ਹੋਣਾ ਵੱਲੋਂ, ਭੰਤ ਕੁਲਜੀਤ ਖਾੜਕੂ ਤੇ ਹਨੀ ਹੋਣਾ ਵੱਲੋਂ, 5000 ਰੁਪਇਆ ਜੀਤੂ ਦੁਲੇ ਵੱਲੋਂ ਤੇ 1000 ਰੁਪਇਆ ਨਿੰਮੇ ਕੰਗਣ ਵਾਲੀਏ ਵੱਲੋਂ ਮੇਰੇ ਵੀਰੋ ਮਾਣ ਕੀਤਾ ਜਾ ਰਿਹਾ ਹੈ।
ਇਧਰ ਵਿੱਕੀ ਆਸਟ੍ਰੇਲੀਆ ਵੱਲੋਂ ਵੀ 500 ਆਇਆ ਹੈ ਦੁਗਾਲ ਵਾਲੇ ਬਿੱਟੂ ਦੇ ਲਈ।